ਤੈਨੂੰ ਕਾਫਲਾ ਨਹੀਂ ਲੁੱਟਣਾ, ਉਹ ਤੈਨੂੰ ਕਾਫਲਾ ਨਹੀਂ ਲੁੱਟਣਾ। ਮਾਰੇ ਠੱਗੀਆਂ, ਮਾਰੇ ਠੱਗੀਆਂ, ਮਾਰੇ ਠੱਗੀਆਂ ਨੂੰ ਵੇਖੇ ਦਿਨ ਰਾਤ ਨਾ, ਮਾਰੇ ਠੱਗੀਆਂ ਨੂੰ ਵੇਖੇ ਦਿਨ ਰਾਤ। ਮਾਰੇ ਠੱਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੇ ਇਸ ਵੀਡੀਓ ਦੇ ਰਾਹੀਂ ਦਰਸ਼ਨ ਦਿਦਾਰੇ ਕੀਤੇ ਹਨ ਤਖਤ ਸ਼੍ਰੀ ਦਮਦਮਾ ਸਾਹਿਬ ਦੇ। ਇਹ ਵੀਡੀਓ ਮੱਸਿਆ ਦੇ ਮੌਕੇ ਤੇ ਬਣਾਈ ਗਈ ਹੈ ਅਤੇ ਆਪ ਜੀ ਦੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ। ਆਪ ਜੀ ਨੂੰ ਗੁਰੂ ਘਰ ਦੇ ਦਰਸ਼ਨ ਕਰਾਏ ਹਨ। ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।